ਪੁਲਿਸ ਅਤੇ ਗੈਂਗਸਟਰਾਂ 'ਚ ਚੱਲੀਆਂ ਗੋ/ਲੀਆਂ, 3 ਗੈਂ/ਗ ਸ ਟਰ ਹੋਏ ਜ਼ਖਮੀ, ਤੁਰਨਾ ਵੀ ਹੋਇਆ ਔਖਾ। ਇਸ ਵੇਲੇ ਦੀ ਫਰੀਦਕੋਟ ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਫਰੀਦਕੋਟ ਦੇ ਵਿੱਚ ਗੈਂਗਸਟਰਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਸ ਇਲਾਕੇ ਦੇ ਵਿੱਚ ਗੈਂਗਸਟਰ ਘੁੰਮ ਰਹੇ ਨੇ, ਤਾਂ ਜਦੋਂ ਪੁਲਿਸ ਉਹਨਾਂ ਨੂੰ ਫੜਨ ਗਈ ਤਾਂ ਉਹਨਾਂ ਚਾਰਾਂ ਵਿੱਚੋਂ ਇੱਕ ਗੈਂਗਸਟਰ ਨੇ ਪੁਲਿਸ ਦੇ ਫਾਇਰਿੰਗ ਕਰ ਦਿੱਤੀ, ਜਿਸ ਦਾ ਨਾਂ ਸੰਜੀਵ ਸਿੰਘ ਸੀ। ਉਸਨੇ ਪੁਲਿਸ ਨੂੰ ਵੇਖ ਕੇ ਪੁਲਿਸ ਦੇ ਫਾਇਰਿੰਗ ਕਰ ਦਿੱਤੀ ਤੇ ਜਿਸ ਤੋਂ ਬਾਅਦ ਸੀਆਈਏ ਸਟਾਫ ਦੀ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ ਤਾਂ ਫਾਇਰਿੰਗ ਦੇ ਵਿੱਚ 3 ਗੈਂਗਸਟਰ ਜ਼ਖਮੀ ਹੋ ਗਏ ਨੇ, ਜਦਕਿ ਇੱਕ ਗੈਂਗਸਟਰ ਮੌਕੇ ਤੋਂ ਫਰਾਰ ਹੋ ਗਿਆ। ਹੁਣ ਤਿੰਨੇ ਗੈਂਗਸਟਰ ਜੋ ਕਿ ਜ਼ਖਮੀ ਹੋ ਗਏ ਨੇ, ਪੁਲਿਸ ਨੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਆਖਿਰ ਕੀ ਇਹ ਸਾਰਾ ਮਾਮਲਾ, ਉਹ ਤੁਹਾਨੂੰ ਐਸਪੀ ਦੇ ਕੋਲੋਂ ਸੁਣਾਉਂਦੇ ਹਾਂ।
ਇੱਦਾਂ ਜੀ, ਜਿਹੜੀ ਸੀਆਈਏ ਫਰੀਦਕੋਟ ਦੀ ਟੀਮ ਹੈ, ਆਪਣੀ ਪੰਜ ਗਰਾਈ ਤੋਂ ਔਲਖੀ ਰੋਡ ਤੇ ਇੱਕ ਗਸ਼ਤ ਕਰ ਰਹੀ ਸੀ ਤੇ ਜਦ ਕਿ ਇਹਨੂੰ ਪਤਾ ਲੱਗਾ ਕਿ ਕੋਈ ਅਣਪਛਾਤੇ ਵਿਅਕਤੀ ਕਿਸੇ ਵਾਰਦਾਤ ਦੀ ਤਾਕ 'ਚ ਲੱਗੇ ਫਿਰਦੇ ਆ, ਤੇ ਉੱਥੇ ਜਦੋਂ ਇਹਨਾਂ ਨੇ ਉਸ ਪਾਸੇ ਗਏ ਆ ਇਸ ਚੀਜ਼ ਨੂੰ ਵੈਰੀਫਾਈ ਕਰਨ, ਤੇ ਅੱਗੇ ਤੋਂ ਜਿਹੜੇ ਹੈਗੇ ਆ ਬੰਦੇ ਸੀ, ਜਿਹੜੇ ਚਾਰ ਨੰਬਰ ਸੀ, ਤੇ ਉਹਨਾਂ ਨੇ ਇਹਨਾਂ ਤੇ ਅਨਪ੍ਰੋਵੋਕਡ ਫਾਇਰਿੰਗ ਕਰ ਦਿੱਤੀ ਹੈਗੀ ਹੈ। ਉਸ 'ਚ ਅੱਗੇ ਫਿਰ ਅਸੀਂ ਵੀ ਅੱਗੇ ਆਪਣੇ ਬਚਾਅ ਲਈ ਫਾਇਰਿੰਗ ਕੀਤੀ ਹੈਗੀ ਆ। ਤਿੰਨ ਬੰਦੇ ਅਸੀਂ ਜਿਹਨੂੰ ਕੀ ਕਹਿੰਦੇ ਆ ਉੱਥੇ ਮੌਕੇ ਤੇ ਹੀ ਫੜ ਲਏ ਹੈਗੇ। ਇੱਕ ਬੰਦਾ ਹਜੇ ਐਪਰੀਹੈਂਡ ਕਰਨਾ, ਉਹ ਫਿਰ ਇਸ ਚੀਜ਼ ਦਾ ਫਾਇਰਿੰਗ ਦਾ ਕੋਡ ਆਰਡਰ ਓਟ ਲੈ ਕੇ ਤੇ ਉੱਥੋਂ ਭੱਜਣ 'ਚ ਕਾਮਯਾਬ ਹੋਇਆ।
ਸਰ, ਪੁਲਿਸ ਦੀ ਫਾਇਰਿੰਗ ਨਾਲ ਜਿਹੜੇ ਤਿੰਨ ਲੋਕ ਜ਼ਖਮੀ ਹੋਏ, ਕਿੱਥੇ ਕਿੱਥੇ ਇਹਨਾਂ ਦੇ ਗੋਲੀਆਂ ਜਿਹੜੀਆਂ ਵੱਜੀਆਂ?
ਇਹ ਇਹਨਾਂ ਦੇ ਜ਼ਿਆਦਾਤਰ ਜਿਹਨੂੰ ਕਹਿੰਦੇ ਲੈਗਸ 'ਚ ਹੀ ਲੱਗੀਆਂ ਜੀ, ਤੇ ਬਾਕੀ ਹਜੇ ਡਾਕਟਰ ਇਲਾਜ ਕਰ ਰਹੇ ਨੇ। ਮੁੱਢਲੀਆਂ ਤੇ ਹੋਰ ਜੇ ਕਿਤੇ ਹੋਏਗੀ ਤਾਂ ਉਹ ਡਾਕਟਰ ਨੂੰ ਪਤਾ ਕਰਨਗੇ।
ਸਰ, ਉਹਨਾਂ ਵੱਲੋਂ ਵੀ ਕੋਈ ਨਾ ਕੋਈ ਫਾਇਰਿੰਗ ਕੀਤੀ ਗਈ?
ਉਹਨਾਂ ਵੱਲੋਂ ਵੀ ਕੀਤਾ, ਪਹਿਲਾਂ ਫਾਇਰਿੰਗ ਹੀ ਉਹਨਾਂ ਨੇ ਕੀਤੀ, ਅਨਪ੍ਰੋਵੋਕਡ ਫਾਇਰਿੰਗ ਉਹਨਾਂ ਨੇ ਹੀ ਸ਼ੁਰੂ ਕੀਤੀ। ਅਸੀਂ ਤੇ ਉਹਨਾਂ ਨੂੰ ਵੈਰੀਫਾਈ ਕਰ ਰਹੇ ਸੀ ਅਜੇ, ਤੇ ਉਹਨਾਂ ਨੇ ਪੁਲਿਸ ਪਾਰਟੀ ਵੇਖਦੇ ਸਾਰ ਹੀ ਗੋਲੀ ਚਲਾ ਦਿੱਤੀ।
ਸਰ,
ਸਰ, ਕਿਸੇ ਗੈਂਗ ਨਾਲ ਵੀ ਸੰਬੰਧਿਤ ਹੈ?
ਇਹ ਹਜੇ ਸਾਰਾ ਕੁਝ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਕਿ ਕਿਉਂ ਇਹਨਾਂ ਨੇ ਕੀਤਾ।
ਸਰ, ਇੱਕ ਸਾਥੀ ਫਰਾਰ ਵੀ ਦੱਸਿਆ ਜਾ ਰਿਹਾ ਇਹਨਾਂ ਦਾ।
ਹਾਂਜੀ।
ਮੁਲਾਜ਼ਮਾਂ ਦਾ ਬਚਾਅ ਰਿਹਾ?
ਮੁਲਾਜ਼ਮਾਂ ਦਾ ਬਚਾਅ ਰਿਹਾ ਜੀ।
ਕੋਈ ਅਸਲਾ ਵੀ ਮਿਲਿਆ ਸਰ?
ਅਸਲਾ ਕਿਹੜਾ ਜੀ? ਮਿਲਿਆ ਜੀ, ਇੱਕ ਮਿਲਿਆ। ਪਹਿਲਾਂ ਇਹਨਾਂ ਨੂੰ ਮੈਡੀਕਲ ਏਡ ਦਵਾਈਏ ਤੇ ਫਿਰ ਇਸ ਤੋਂ ਬਾਅਦ ਸਾਰਾ ਕੁਝ ਪੁੱਛ ਕੇ ਪੜਤਾਲ ਕਰਾਂਗੇ।
ਸਰ, ਇੱਕ ਇਹਨਾਂ ਚੋਂ ਮੁੱਖ ਜਿਹੜਾ ਸਰਗਨਾ ਹੈ, ਉਹ ਹਰਿਆਣੇ ਦਾ ਦੱਸਿਆ ਜਾ ਰਿਹਾ, ਸੋਨੀਪਤ ਦਾ।
ਹਜੇ ਮੈਂ ਫਿਰ ਹੀ ਕਹਿ ਰਿਹਾ ਕਿ ਹਜੇ ਪਹਿਲਾਂ ਇਹਨਾਂ ਨੂੰ ਅਸੀਂ ਹਜੇ ਮੈਡੀਕਲ ਏਡ ਦਵਾ ਰਹੇ ਹਾਂ। ਇੱਥੇ ਐਮਰਜੈਂਸੀ 'ਚ ਆਪਾਂ ਦਾਖਲ ਕਰਾਇਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ। ਇਹ ਬਾਕੀ ਕੀ ਹੈ, ਕੀ ਇਹਨਾਂ ਦਾ ਪਰਪਸ ਸੀ, ਕਿੱਥੇ ਬਿਲੋਂਗ ਕਰਦੇ ਨੇ, ਕਿਸ ਗੈਂਗ ਨੂੰ ਬਿਲੋਂਗ ਕਰਦੇ ਨੇ, ਇਹ ਥੋੜ੍ਹੇ ਸਮੇਂ ਤੱਕ ਇਹ ਤੋਂ ਪੁੱਛ ਪੜਤਾਲ ਕਰਕੇ ਫਿਰ ਸਾਰਾ ਕੁਝ ਜ਼ਾਇਆ ਹੋਏਗਾ।
ਠੀਕ।